ਮੈਂ ਰੁਪਿੰਦਰ ਸਿੰਘ ਆ ਭਟਾ ਕੋਲਨੀ ਬੰਦੀ ਰਕ ਬਾਲੇ ਚੱਕਦਾ ਇਹ ਬਾਈਪਾਸ ਤੇ ਨਾ ਇਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈਗਾ ਗਾਹ ਤੱਕ ਵੇਖੋ ਤੁਸੀਂ ਇਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਹੀ ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ ਠੀਕ ਹੈ ਜੀ ਕੋਈ ਅੱਗੇ ਵੀ ਵੇਖ ਸਕਦੇ ਹੋ ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਨਹੀਂ ਅਸੀਂ ਇਥੇ ਮਿੱਟੀ 5-5 10 ਦਾ ਫੁੱਟ ਨਾਲ ਲਾਈ ਆ ਇਧਰ ਵੀ ਕੂੜਾ ਦੀ ਸਮੱਸਿਆ ਕਰਕੇ ਇਥੇ ਮਿੱਟੀ ਲਾਈ ਤੇ ਕੂੜਾ ਗਾਹ ਚਲ ਜੇ ਅਹੀਂ ਇਹ ਕਰ ਰਹੇ ਆ ਵੀ ਇੱਥੇ ਮਿੱਟੀ ਲਾੜੀ ਦਾ ਠੀਕ ਹੈ ਵੀ ਲੋਕੀ ਕੂੜਾ ਨਾ ਸੁੱਟਣ ਕਲੋਨੀ ਆ ਤੁਹਾਡੇ ਸਾਹਮਣੇ ਹੈ ਕੈਮਰਾ ਮਾਰੋ ਉਧਰ ਸਾਰੇ ਵੀ ਇੱਥੇ ਮਿੱਟੀ ਲਾਤੀ ਕੂੜਾ ਗਾਂ-ਗਾ ਜਾਂ ਡਾ ਪਿਆ ਹੁਣ ਜੇ ਇਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿਗਣ ਨਾ ਪੰਦਾ ਆ ਤੁਹਾਡੇ ਸਾਰਾ ਧਿਆਨ ਦੇ ਵਿੱਚ ਆ ਇਹ ਇੱਕ ਬੰਦਾ ਨਾ ਇਹਦਾ ਰਕਬਾ ਨਾ ਕੋਈ ਗੱਲ ਨਾ ਇਹਦੀ ਕੋਈ ਜ਼ਮੀਨ ਇੱਥੇ ਸਰਕਾਰੀ ਜ਼ਮੀਨ ਜੰਗਲਾਤ ਦੀ ਜ਼ਮੀਨ ਆ ਜੰਗਲਾਤ ਵਾਲੇ ਆ ਕੇ ਰੋਕਣ ਠੀਕ ਹੈ ਨੀ ਇਹ ਗੈਂਗਸਟਰ ਸਾਦਕੇ ਇੱਥੇ ਤੇ ਆ ਜਾਂਦਾ ਰੋਜ਼ ਹੀ ਮੁੰਡੇ ਸਾਦਲਾਂਦਾ ਹੀ ਇੱਥੇ ਹਥਿਆਰ ਕਹਦੇ ਆ ਮਿੱਟੀ ਆਪਣੀ ਆ ਚੁੱਕਣੇ ਦੀ ਹਾਂਜੀ ਅੱਜ ਵੀ ਅਸੀਂ ਕਿਹਾ ਵੀ ਜੇ ਕਿਸ ਨੂੰ ਉਤਰਾ ਜਾ ਵੇਖੋ ਰੋਡ ਦੇ ਨਾਲ ਪਿਛੇ ਕਦੇ 3 ਫੁੱਟ ਲੱਗੀ ਦੀ ਆ ਅਸੀਂ ਇੱਥੇ 15 ਫੁੱਟ ਨਾਲ ਲਾਈ ਦੀ ਆ ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ ਥੱਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਜੋ ਗਰਾਊਂਡ ਲੈਵਲ ਆ ਉਸੇ ਲੈਵਲ ਦੇ ਕਿਤੋਂ ਟੁੱਟੀ ਨਹੀਂ ਗਈ ਦੀ ਸਾਡੀ ਮਿੱਟੀ ਸਾਨੂੰ ਹੀ ਨਹੀਂ ਚੁੱਕਣ ਦੇਣੇ ਅਸੀਂ ਸਿਰਫ ਇੱਥੇ ਲਾਉਣ ਦਾ ਕਾਰਨ ਇਹ ਆ ਵੀ ਜੇ ਅਸੀਂ ਨਹੀਂ ਲਾਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਇੱਥੇ ਹੁਣ ਘਰ ਸਾਹਮਣੇ ਮੇਰਾ ਘਰ ਆ ਤੋ ਇਹ ਕਹਿੰਦਾ ਅਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਕਿ ਨਾਲ ਮੇਰੇ ਲੱਗੇ ਖੁੱਲਿਆ ਬਣਿਆ ਕਵਣ ਬਣਿਆ ਕੁੱਕ ਤਾਂ ਕਹੇ ਨਹੀਂ ਆ ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡਿਆਂ ਨੇ ਸਟਾਰਟ ਹੋ ਜਾਂਦੇ ਆ ਇਹ ਗੱਲ ਤੋਂ ਮੈਂ ਰੋਕਦਾ ਬਸ ਇਹ ਗੱਲ ਦੀ ਰੰਜਿਸ਼ ਆ ਉਹ ਗੱਲ ਦਾ ਪੰਗਾ ਲੈਂਦੇ ਆ ਨਰਨਾ ਪੰਜ ਸਾਰਾ ਰਿਆ ਸੀ ਸਾਹਮਣੇ ਤੁਸੀਂ ਝਾਤੀ ਮਾਰੋ ਸਾਰੇ ਘਰ ਨੇ ਕੋਈ ਬੋਲ ਨਹੀਂ ਸਕਦਾ ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਉਹ ਕਲੋਨੀ 'ਚ ਕਦੀ ਕਿਸਦੇ ਘਰ ਗੋਲੀ ਚਲਾਤੀ ਹੁਣ ਹਾਲੇ ਚੱਕ ਚਲਾਤੀ ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕ ਚਲਾਤੀ 5 ਤਰੀਕ ਨੂੰ ਸਾਡੇ ਤੇ ਚਲਾਤੀ ਜੇ ਦੀ ਵੀਡੀਓ ਵੀ ਆ ਸਾਰਾ ਕੁਝ ਸਾਰਾ ਦਿਖਣਾ ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਅੱਜ ਫੇਰ ਅਸੀਂ ਆਪਣਾ ਕੰਮ ਕਰਨ ਦੇ ਆ ਤੇ ਫੇਰ ਮੁੰਡੇ ਲੈ ਕੇ ਡੱਕਣਾ ਆ ਗਿਆ ਅੱਜ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਪੁਲਿਸ ਨੇ ਪੁਲਿਸ ਨੇ 6-7 ਗ੍ਰਿਫਤਾਰ ਕੀਤੇ ਆ ਕੋਈ 10-12 ਭੱਜ ਗਿਆ ਜਿਹਦੀ ਬਕਾਦਾ ਵੀਡੀਓ ਪੁਲਿਸ ਨੂੰ ਦਿੱਤੀ ਆ ਨਹੀਂ ਹਾਂ ਸੱਦੇ ਇਹਨਾਂ ਦੇ ਘਰੋਂ ਇਹਨਾਂ ਦੇ ਹੋਟਲ ਚੋਂ 도ੜਿਆ ਤੇ ਉਹਦੀ ਵੀਡੀਓ ਵੀ ਬਣੀ ਆ ਪੁਲਿਸ ਨੇ ਉੱਥਾਂ ਹੀ ਚੁੱਕਿਆ ਬਕਾਦਾ ਦੀਆਂ ਹਰ ਅਸਲੇ ਦੀਆਂ ਜਦੋਂ ਜਿੱਥੇ-ਜਿੱਥੇ ਗੋਲੀ ਚਲਾਈ ਆ ਸਾਰੀਆਂ ਇਹਦੀਆਂ ਪਤਾ ਨਹੀਂ ਐਡੀ ਇਹਨੂੰ ਕਹਦੀ ਸਪੋਰਟ ਆ ਇਹ ਕਿਹਦਾ ਰੀਡਰ ਆ ਸਸਪੀ ਦਾ ਉਹ ਇਹਦਾ ਸਕੇ ਮਾਮੇ ਦਾ ਮੁੰਡਾ ਹਾਡੀ ਉਹ ਪੇਸ਼ ਹੀ ਨਹੀਂ ਜਾਣਦਾ ਕਿਤੇ ਸਰੇ ਆਮ ਸਾਰੀ ਕਲੋਨੀ ਚ ਤੁਸੀਂ ਕਿਤੋਂ ਵੀ ਗਵਾਹ ਹੈ ਸਾਰੀ ਵੀ ਇੱਥੇ ਕਿਹੜਾ ਕੰਮ ਚੱਲਦਾ ਭਾਈ ਮੇਰਾ ਨਾਮ ਮੇਜਰ ਸਿੰਘ ਬਾਜਵਾ ਹਰਦ ਬਥਵਾਲੇ ਦਾ ਵਸਨੀਕ ਆਈ ਮੈਂ ਤੇ ਰਕਬਾ ਆਲੇ ਜੱਕਦਾ ਜਿੱਥੇ ਆਪਾਂ ਹੁਣ ਖੜੇ ਆ ਇਸੇ ਰਕਵੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗਵੰਡੀ ਆ ਹਰਪਿੰਦਰ ਸਿੰਘ ਮਾਨ ਇਹਦਾ ਮਿੱਟੀ ਦਾ ਕਾਰੋਬਾਰ ਆ ਜੀ ਆ ਜਿੱਥੇ ਆਪਾਂ ਹੁਣ ਖਲੋਤੇ ਆ ਇਹ ਸਰਕਾਰੀ ਜੰਗਲਾਤ ਦੀ ਜਗਾ ਹੈ ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ ਕਦੀ ਪਾ ਲੈਂਦਾ ਵਾ ਠੀਕ ਆ ਇਹਨੂੰ ਮੈਂ ਬੜੀ ਵਾਰੀ ਮਤਲਬ ਆ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ ਮੈਨੂੰ ਜਾਨੋ ਮੇਰਾ ਰਸਤਾ ਵੀ ਬੰਦ ਹੁੰਦਾ ਵਾ ਅੱਗੇ ਟੋਏ ਵੀ ਪਾ ਦਿੰਦਾ ਜੋ ਤੁਸੀਂ ਪਿਛੇ ਵੇਖ ਰਹੇ ਜੀ ਠੀਕ ਆ ਜੀ ਇਹ ਬਜਾਏ ਇਹ ਗੁਲਾਮਨੰਨ ਤੋਂ ਜਾਂ ਸਰਕਾਰੀ ਥਾਂ ਦੇ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਣ ਤੋਂ ਮੇਰੇ ਗਾਲ ਪੈਂਦਾ ਵਾ ਜਿਦਾਂ ਕਿ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਹੋਈ ਆ ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀ ਪੈ ਰਹੇ ਨੇ ਠੀਕ ਹੈ ਜੀ ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ ਜਿਹੜੀ ਆ ਸਰਕਾਰੀ ਜਗ੍ਹਾ ਦੀ ਦਰਬਾਰਤੋ ਕਰ ਰਿਆ ਵਾ ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਜੰਗਲਾਤੋਂ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ ਠੀਕ ਹੈ ਜੀ ਤੇ ਮੈਂ ਇਹੋ ਮੰਗ ਕਰਦਾ ਮਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਣ ਤੋਂ ਜਾਂ ਚੁੱਕਣ ਤੋਂ ਮਨਾ ਕਰਦਾ ਆ ਇਹ ਮੈਨੂੰ ਤੋ ਮੇਰੇ ਰੈਸਟੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਅੱਜ ਵੀ ਅੱਜ ਕੀ ਕਰ ਰਹੇ ਸੀ ਅੱਜ ਕੀ ਇਨਸਟਰਕਸ਼ਨ ਕਰ ਰਹੇ ਜਾਂ ਕੀ ਕਰ ਰਹੇ ਇੱਥੇ ਅੱਜ ਇੱਥੋਂ ਮਿੱਟੀ ਪੋਟ ਰਹੇ ਸੀਗੇ ਜਿਹੜੀਆਂ ਕਿ ਵੀਡੀਓ ਮੇਰੇ ਕੋਲ ਪਈਆਂ ਨੇ ਫੋਨ 'ਚ ਜਿਹੜੀਆਂ ਤੁਹਾਨੂੰ ਮੈਂ ਦੇ ਵੀ ਦਿਆਂਗਾ ਜੀ ਇਹ ਸਰਕਾਰੀ ਮਿੱਟੀ ਪੋਟ ਰਹੇ ਜਾਂ ਆਪਣੀ ਪੋਟ ਰਹੇ ਸਰਕਾਰੀ ਮਿੱਟੀ ਪੋਟ ਰਹੇਗੇ ਇੱਥੋਂ ਜੀ ਇਸ ਜਗ੍ਹਾ ਤੇ ਪਹਿਲਾਂ ਕੀ ਸੀ ਇੱਥੇ ਲੱਗੇ ਪੈਂਦੇ ਆ ਜੀ ਇੱਥੇ ਮਤਲਬ ਕੂੜਾ ਵਗੈਰਾ ਜਾਂ ਪਿੰਨਾਂ ਦਾ ਜਿੰਨਾ ਵਾਧਾ ਘਾਟਾ ਸਮਾਨ ਉਹੀ ਸੀਗਾ ਸਰਕਾਰੀ ਥਾਂ 'ਚ ਜਿੱਦਾਂ ਆਮ ਤੌਰ ਤੇ ਲੋਕ ਪਿੰਨਾਂ ਦੇ ਬਾਹਰ ਛੋਟੀ ਦਿੰਦੇ ਆ ਫਿਰ ਨੀਂਦੇ ਉੱਤੇ ਛੜਕ ਦੇ ਕੰਡੇ ਤੇ ਆਹੜੀ ਮਿੱਟੀ ਪਈ ਹੈ ਸਰਕਾਰੀ ਹੈ ਜਾਂ ਕਿਤੇ ਹਾਂਜੀ ਸਰਕਾਰੀ ਹੈਗਾ ਤੇ ਸਰਕਾਰੀ ਮਿੱਟੀ ਹੈ ਜੀ ਸਰਕਾਰੀ ਮਿੱਟੀ ਹੈ ਹਾਂਜੀ ਬੰਦੇ ਪਹਿਲਾਂ ਇਹਨਾਂ ਨੇ ਸੱਦੇ ਸੀਗੇ ਜੀ ਠੀਕ ਆ ਜਦੋਂ ਮੈਂ ਇਹਨਾਂ ਨੂੰ ਮਿੱਟੀ ਰੋਕਣ ਲਈ ਕਿਹਾ ਕਿ ਮਿੱਟੀ ਇਥੋਂ ਨਾ ਪੁੱਟੀ ਜਾਵੇ ਮੇਰੇ ਨਾਲ ਕੋਈ ਦੋ ਆਪਣੇ ਭੈਣ ਭਰਾ ਹੋਣਗੇ ਤੇ ਨਾ ਕਿਸੇ ਦੇ ਹੱਥ 'ਚ ਕੋਈ ਹਥਿਆਰ ਸੀਗਾ ਨਾ ਕਿਸੇ ਨੇ ਕੋਈ ਗੱਲ ਕਰੀ ਨਾ ਕੋਈ ਲਲਕਾਰਾ ਮਾਰਿਆ ਵਾ ਜੇ ਉਸ ਗੱਲ ਨੂੰ ਵੀ ਕਹਿੰਦਾ ਕਿ ਬੰਦਿਆਂ ਤੇ ਬੰਦੇ ਦੇ ਨਾਲ ਇੱਕ ਦੋ ਬੰਦੇ ਤਾਂ ਵੈਸੇ ਆ ਹੀ ਜਾਂਦੇ ਨੇ ਜੀ ਠੀਕ ਆ ਨਾ ਕਿਸੇ ਨੇ ਕਿਸੇ ਨੂੰ ਗੱਲ ਕੱਢੀ ਐ ਤੇ ਨਾ ਕੋਈ ਹੱਥ ਪਈਏ ਨਾ ਕੋਈ ਹਿੰਸਕ ਘਟਨਾ ਹੋਈ ਐ ਜੀ ਇਨੂੰ ਮੇਰੇ ਤੋਂ ਐਸੀ ਗੱਲ ਦੀ ਤਕਲੀਫ ਆ ਗਈ ਇਹ ਮੈਨੂੰ ਮਿੱਟੀ ਲਾਣ ਤੋਂ ਜਾਂ ਪੁੱਟਣ ਤੋਂ ਰੋਕਦਾ ਵਾ ਤੇ ਇਹ ਕਦੀ ਫਿਰ ਮੈਨੂੰ ਬਦਨਾਮ ਕਰਦਾ ਕਦੀ ਮੇਰੇ ਰੈਸਟੋਰੈਂਟ ਨੂੰ ਬਨਾਮ ਕਰਦਾ ਤੇ ਕੁਝ ਦਿਨ ਪਹਿਲਾਂ ਇਹਨੇ ਮੇਰੇ ਨਾਲ ਹੱਤਬਾਈ ਵੀ ਕੀਤੀ ਰੈਸਟੋਰੈਂਟ ਦੇ ਬਾਹਰ ਜਿਹਦੀ ਵੀਡੀਓ ਕੋਲ ਹੈਗੀ ਹੈ ਦੇਖੋ ਗੋਲੀ ਚੱਲਣ ਦੀ ਆਵਾਜ਼ ਜਾਂ ਤਾਂ ਕੋਈ ਗੋਲੀ ਚਲਾਉਂਦਾ ਦਿਖਦਾ ਹੋਏ ਠੀਕ ਹੈ ਜੀ ਹੋ ਸਕਦਾ ਪਟਾਕਾ ਵੀ ਹੋ ਸਕਦਾ ਬੁਲਡਾ ਦਾ ਪਟਾਕਾ ਹੋ ਸਕਦਾ ਦੂਜਾ ਪਟਾਕਾ ਵੀ ਹੋ ਸਕਦਾ ਜਾਂ ਇਹਨਾਂ ਵੱਲੋਂ ਵੀ ਚਲਾਈ ਗਈ ਹੋ ਸਕਦੀ ਆ ਜਾਂ ਤਾਂ ਕੋਈ ਲੱਭਦੀ ਪਈ ਬੱਟ ਮਾਰਦੇ ਹਾਂ ਉਹ ਦੇਖੋ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਮੇਰੇ ਵਾਲੇ ਪਾਸੇ ਆ ਗਏ ਤੋੜਬਾ ਨਗਾ ਰਹੇ ਸੀਗੇ ਠੀਕ ਆ ਤੇ ਬਾਕੀ ਗੋਲੀ ਜਿਹੜੀ ਚੱਲਣ ਦੀ ਗੱਲ ਆ ਉਹ ਝੂਠੀ ਹੈ ਜੀ ਤਵਾਂਡੀ ਨੇ ਜੀ ਇੱਕਦਣਾ ਹਰਕਮਲ ਆ ਤੇ ਇੱਕਦਣਾ ਹਰਮਿੰਦਰ ਸਿੰਘ ਹਰਪਿੰਦਰ ਸਿੰਘ ਮਾਨ ਆ ਤੇ ਇਹਨਾਂ ਦੀ ਆਪਸੀ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਣ ਗਵਾਨ ਦੇ ਤੌਰ ਤੇ ਜਿਵੇਂ ਕੋਈ ਹੈਗਾ ਰੰਜਿਸ਼ ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਅਲੀਗੇਸ਼ਨ ਲਾ ਰਹੀਆਂ ਨੇ ਜਿਹਦੀ ਅਸੀਂ ਮੌਕੇ ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਹੈ ਏ ਜੋ ਵੀ ਗਾ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ ਉਸ ਮਤਲਬ ਕਾਨੂੰਨੀ ਕਾਰਵਾਈ ਕੀਤੀ ਕੋਈ 12 ਬੰਦੇ ਵੀ ਆਏ 12 ਬੰਦੇ ਜਿਹੜਾ ਹਰਕਮਨ ਸਿੰਘ ਉਹਦਾ ਰੈਸਟੋਰੈਂਟ ਹੈ ਜੀ ਉਥੇ ਬੰਦੇ ਸੀਗੇ ਹੀ ਲਿਆਂਦੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਆ ਕੀ ਕਾਰਵਾਈ ਕੀਤੀ ਜਾ ਰਹੀ ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਖ ਸੀ ਲੜਨ ਦੀ ਨੀਤ ਨਾਲ ਆਏ ਸੀ ਕਿਹੜੀ ਨਾ ਆਏ ਸੀ ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ ਫਿਰ ਉਸ ਨੂੰ ਉਹਨਾਂ ਨੂੰ ਵੈਰੀਫਾਈ ਕਰਕੇ